ਜਿੰਦਾਬਾਦ ਜਿੰਦਾਬਾਦ ਐਨ ਆਰ ਐਮ ਜਿੰਦਾਬਾਦ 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 ਤਰਮਿੰਦਰ ਸਿੰਘ ਜਿੰਦਾਬਾਦ ਜਿੰਦਾਬਾਦ ਜੀ ਮੈਂ ਤਰਮਿੰਦਰ ਸਿੰਘ ਜਨ ਸੈਕਟਰੀ ਸ਼ੀਤਪາກ ਸਿੰਘ ਨੌਜਵਾਨ ਸਭਾ ਪੰਜਾਬ ਜਿੱਥੇ ਲਗਾਤਾਰ ਪੂਰੇ ਪੰਜਾਬ ਭਾਰ ਦੇ ਵਿੱਚ ਨੌਜਵਾਨਾਂ ਵੱਲੋਂ ਬੇਰੋਜ਼ਗਾਰੀ ਨਿੱਜੀਕਰਨ ਤੇ ਲਗਾਤਾਰ ਨਸ਼ੇ ਦੇ ਵਿਰੁੱਧ ਲੜਿਆ ਜਾ ਰਿਹਾ ਹੈ ਉਸੇ ਗੱਲ ਨੂੰ ਲੈ ਕੇ ਸ਼ੀਤਪາກ ਸਿੰਘ ਨੌਜਵਾਨ ਸਭਾ ਦੇ ਵੱਲੋਂ 24 ਮਈ ਸ਼ਹੀਦ ਕਰਤਾਰ ਸਿੰਘ ਸਰਾਬੇ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਵਿਸ਼ਾਲ ਇਕੱਠ ਇੱਕ ਵਿਸ਼ਾਲ ਕਨਵੈਨਸ਼ਨ ਦੇਸ਼ ਪੰਜਾਬガル ਹਰ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ। ਉਹਦੀ ਤਿਆਰੀ ਨੂੰ ਲੈ ਕੇ ਅੱਜ ਰੇਲਵੇ ਦੇ ਨਾਲ ਸੰਬੰਧਿਤ ਯੂਥ ਦੀ ਸ਼ਹੀਦ ਭਗਤੀ ਨੌਜਵਾਨ ਸਭਾ ਦੀ ਇੱਕ ਮੀਟਿੰਗ ਅਸੀਂ ਲੁਧਿਆਣੇ ਦੇ ਵਿੱਚ ਕੀਤੀ ਹੈ ਤੇ ਇਹਨਾਂ ਦੇ ਵੱਲੋਂ ਲਗਾਤਾਰ ਤਿਆਰੀ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੋਂ ਵੀ ਰੇਲਵੇ ਦੇ ਵਿੱਚੋਂ ਵੱਡੀ ਪੱਧਰ ਦੇ ਉੱਪਰ ਨੌਜਵਾਨਾਂ ਦਾ ਜਥਾ ਜਿਹੜਾ ਸ਼ਾਮਲ ਹੋਏਗਾ ਸਾਡੇ ਨਾਲ ਅਜੇ ਜੀ ਖੜੇ ਆ ਜਿਹੜੇ ਲੁਧਿਆਣੇ ਦੇ ਵਿੱਚ ਲਗਾਤਾਰ ਰੇਲਵੇ ਦੇ ਵਿੱਚ ਨੌਜਵਾਨਾਂ ਦੀ ਅਗਵਾਈ ਕਰਦੇ ਆ ਰੇਲਵੇ ਦੇ ਵਿੱਚ ਲਗਾਤਾਰ ਓਪੀਐਸ ਦੀ ਮੰਗ ਹੋਵੇ ਨਿੱਜੀਕਰਤੀ ਗੱਲ ਹੋਵੇ ਲਗਾਤਾਰ ਸੰਘਰਸ਼ ਕਰ ਰਿਹਾ ਰੇਲਵੇ ਮੁਲਾਜ਼ਮਾਂ ਦੀ ਅਗਵਾਈ ਕਰ ਰਿਹਾ ਮੈਂ ਅਜੇ ਜੀ ਨੂੰ ਕਮਾਂਗਾ ਵੀ ਪੰਜਾਬ ਭਰ ਦੇ ਹੋਰ ਭਾਰਤ ਭਰ ਦੇ ਲੋਕਾਂ ਦੇ ਨਾਲ ਨੌਜਵਾਨਾਂ ਦੇ ਨਾਲ ਇੱਕ ਮੈਸੇਜ ਦੇ ਨਾਲ ਸਰੇਆ ਸਾਂਝਾ ਕਰਨ ਵੀ 24 ਮਈ ਦੀ ਰੈਲੀ ਦੇ ਵਿੱਚ ਇੱਕ ਵੱਡਾ ਜਥਾ ਲੈ ਕੇ ਇਹ ਸ਼ਾਮਲ ਵੀ ਹੋਣਗੇ ਧਿਆਨ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਕੀਤੇ ਜਾ ਰਹੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੇ ਲਈ ਲੁਧਿਆਣਾ ਦੀ ਸਰਖੇਸ ਧਰਤੀ ਦੇ ਵਿੱਚ ਤੇ ਜਿਹੜਾ ਨੌਜਵਾਨਾਂ ਨੂੰ ਵੱਤ ਤੋਂ ਵੱਤ ਜੱਥੇਬੰਦ ਕਰਨਗੇ ਅਜੇ ਜੀ ਤੁਹਾਡੇ ਨਾਲ ਜਿਹੜਾ ਆ ਆਪਣਾ ਮੈਸੇਜ ਜਿਹੜਾ ਆ ਉਹ ਸਾਂਝਾ ਕਰਦੇ ਆ ਅਜੇ ਜੀ ਆਵਾਜ਼ ਦੋ ਆਮੀਨ ਜੈ ਜੰਮਾ ਲਾਵਾ ਸਤ ਜਿੰਦਾਬਾਦ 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 ਸ਼ਹੀਦ ਬਹਾਦਰ ਨੌਜਵਾਨ ਸਤ ਜਿੰਦਾਬਾਦ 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 ਸਾਥੀਓ ਮੈਂ ਅਜੀਤ ਕੁਮਾਰ ਪ੍ਰਾਂਤ ਪ੍ਰਧਾਨ ਲੋਕੋ ਪ੍ਰਾਸ ਤੋਂ ਅੱਜ ਸਾਡੇ ਵਿੱਚ ਅਮਰ ਤਰਵਿੰਦਰ ਸਿੰਘ ਜੀ ਆਏ ਨੇ ਸਾਨੂੰ ਸੱਦਾ ਦੇ ਕਿ 24 ਤਰੀਕ ਨੂੰ ਜਿਹੜੀ ਵੱਡੇ ਪੱਧਰ ਤੇ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਲੈ ਕੇ ਇੱਕ ਨਸ਼ਿਆਂ ਦੇ ਵਿਰੁੱਧ ਇੱਕ ਬੇਰੋਜ਼ਗਾਰੀ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਚਲਾਈ ਹੈ ਇਹਨਾਂ ਨੇ ਉਸ ਮੁਹਿੰਮ ਨੂੰ ਉਲੀਕਦੇ ਹੋਏ ਇੱਕ ਵੱਡੀ ਮੀਟਿੰਗ ਜਿਹੜੀ ਕਰਨ ਜਾ ਰਹੇ ਆ ਉਸ ਵਿੱਚ ਅਸੀਂ ਆਸ਼ਵਾਸ਼ਣ ਦਿੰਨੇ ਆ ਕਿ ਅਸੀਂ ਲੁਧਿਆਣੇ ਤੋਂ ਰੇਲਵੇ ਡਿਪਾਰਟਮੈਂਟ ਤੋਂ ਜਿੰਨੇ ਸਾਡੇ ਨੌਜਵਾਨ ਵੱਧ ਤੋਂ ਵੱਧ ਸਾਥੀ ਜਿਹੜੇ ਆ ਇਹਨਾਂ ਦੀ ਮੁਹਿੰਮ ਦੇ ਵਿੱਚ ਅਸੀਂ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਵਾਂਗੇ ਔਰ ਮੈਂ ਅਪੀਲ ਕਰਦਾ ਕੀ ਪੰਜਾਬ ਭਰ ਤੋਂ ਜਿੰਨੇ ਵੀ ਨੌਜਵਾਨ ਨੇ ਸਾਥੀ ਉਹ ਇਸ ਮਹੀਮ ਦੇ ਨਾਲ ਜੁੜਨ ਉਹ ਸਰਕਾਰਾਂ ਦੀ ਜਿਹੜੀ ਆ ਕੁਰਤੀਆਂ ਆ ਉਹਨੂੰ ਦੂਰ ਕਰਦੇ ਹੋਏ ਨੌਜਵਾਨ ਜਿਹੜੇ ਸੰਗਠਿਤ ਹੋਣ ਔਰ ਸ਼ਹੀਦ ਭਗਤ ਸਿੰਘ ਨੌਜਵਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥੀ ਚੱਲਣ ਜਿਹਦੇ ਨਾਲ ਸਾਥੀਓ ਅਸੀਂ ਆਉਣ ਵਾਲੇ ਸਮਾਜ ਨੂੰ ਜਿਹੜਾ ਇੱਕ ਚੰਗੇ ਰਾਹ ਤੇ ਲੈ ਕੇ ਜਾ ਸਕੀਏ ਧੰਨਵਾਦ ਸਾਥੀਓ ਇਨਕਲਾਬ ਜ਼ਿੰਦਾਬਾਦ